ਉਹ ਅੱਛਾ, ਉਧਰ 18 ਵੀ ਲਾਇਆ ਪਿਆ, ਬੀਜ ਛੱਡਿਆ ਨਹੀਂ ਕੋਈ।
1.5 ਕਿੱਲਾ 18 ਦਾ।
ਅੱਛਾ, ਹੁਣ ਕਿਹੜਾ ਕਿਹੜਾ ਥੋਤੇ ਬੀਜ ਲਈ ਜਾਵੇ ਪਹਿਲਾਂ?
ਕੋਈ ਬੀਜ ਗਾਹਾਂ ਨੂੰ ਕਿਸੇ ਨੂੰ ਬੀਜ ਨਹੀਂ ਮਿਲਣਾ ਬਸ।
ਯਾਰ, ਕਹਿੰਦੇ ਹੀ ਹੁੰਦਾ ਚਾਚੇ।
ਦੇਤਾ ਵੀਡੀਓ ਵਿੱਚ ਸੁਣ ਲਿਆ।
ਹਾਂ ਬਾਈ, ਗਾਹਾਂ ਨੂੰ ਵੀਡੀਓ ਦੇਖ ਲਿਓ।
ਅੱਗੇ ਸਾਨੂੰ ਵੀਡੀਓ 'ਚ ਹਾਂ ਕਰ ਬੈਠਾ ਨਾ, 2 ਸਾਲ ਇਹਨੂੰ ਗਾਲਾਂ ਪਈ ਗਈਆਂ। ਮੈਨੂੰ ਯਾਰ ਤਿੰਦੇ ਨੂੰ ਹਾਂ ਕਰ ਬੈਠਿਆ ਤਾਂ ਇਹ।
ਨਹੀਂ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਹੀਰਾ 855 ਦੇ। ਲਓ ਵੀ ਪਾਣੀ ਛੱਡਤਾ ਇਹਦੇ 'ਚ ਵੀ ਤੇ ਭਰ ਗਿਆ ਪਾਣੀ। ਪਤਲਾ ਪਤਲਾ ਹੋਰ ਪੈ ਜਾਵੇ। ਤੱਗੀਆਂ ਜਿਹੀਆਂ ਜਿਹੜੀਆਂ ਆ ਦਿਖਦੀਆਂ ਹਲਾਂ ਦੀਆਂ ਆਈਆਂ ਜਿਹੀਆਂ, ਇਹ ਮਿਟ ਜੂਗੀਆਂ। ਬਾਕੀ ਪਾਣੀ ਦੇਖੋ, ਇੱਕ ਸਾਰ ਖੜਾ ਹੈ। ਉਹ ਪਰਲੀ ਸਾਈਡ ਵੀ ਐਨ ਓਕੇ ਆ ਤੇ ਲਫਾਫਾ ਲੱਗਿਆ ਪਿਆ, ਹੁਣ ਟੈਨਸ਼ਨ ਨਹੀਂ ਕੋਈ। ਬਾਕੀ ਹੁਣ ਉਰੇ ਪਾਣੀ ਵੀ ਛੱਡਤਾ, ਉਹ 'ਚ ਵੀ ਥੋੜਾ ਥੋੜਾ ਪੈਂਦਾ ਹੈ। ਬਾਕੀ ਚਰੀ ਨੂੰ ਵੀ ਲਾਉਣਾ ਪਾਣੀ ਇਹਨੂੰ, ਫਿਰ ਲਾ ਕੇ ਪਾਣੀ ਰੇਹ ਮਾਰਨਾ ਇਹਦੇ 'ਚ ਤੇ ਇੱਕ ਬਾਜਰੇ 'ਚ ਵੀ ਮਾਰਨਾ ਰੇਹ। ਬਾਕੀ ਉੱਧਰ ਉਹ ਪਨੀਰੀ ਦੂਈ ਵੀ ਵਧੀਆ ਚੱਲ ਪਈ ਆਪਣੀ। ਤੇ 26 ਨੂੰ ਐਤਕੀ ਅੱਜ ਵਾਢਾ ਲਾਤਾ ਬਈ। 26 ਉੱਥੇ ਥੋੜੀ ਘਟਦੀ ਤੀ, ਫਿਰ ਉਰੀ ਤੇ ਪਟਾਤੀ ਆਪਾਂ ਨੇ। ਪਨੀਰੀ ਆਹ ਠੀਕ ਆ ਆਪਣੀ 26 ਚ। ਦੂਈ ਚ ਲਿਆ ਕੇ ਉਹ ਚ ਵੀ ਰੇਹ ਮਾਰਦੇ, ਉਹ ਨਹੀਂ ਚੱਲ ਰਹੀ 31 ਉੱਕਣਾ। ਉਹ ਦੂਈ 68 ਔਰ 71 ਉਹ ਵਧੀਆ ਚੱਲ ਰਹੀ ਆ। ਤੇ ਬਾਕੀ ਬੰਦੇ ਬਿੱਲੇ ਇਹਨਾਂ ਦੇ ਭੇਜੇ ਆ ਹੁਣ, ਆਪਣੇ ਲਾਤੀ ਉਹਨਾਂ ਨੇ ਉੱਥੇ, ਉੱਥੇ ਵੀ ਦਵਾਈ ਪਾ ਕੇ ਆਉਣੀ ਆ ਹੁਣ। ਤੇ ਹੱਛ ਵੀਰ ਨਾਲ ਗਿਆ ਤਾਂ ਉੱਥੇ ਲੇਜ਼ਰ ਕਰਨ ਭੈਣੀ ਗੁਰਮੁਖ ਵੀਰ ਦੇ, ਉਹਨਾਂ ਦੇ ਖੇਤ ਖਰਾਬ ਬਹੁਤ ਆ, ਕੱਖ ਜਿਹਾ ਬਹੁਤ ਆ। ਇੱਕ 3 ਕੁ ਸਾਲ ਹੋ ਗਏ ਜਦ ਕਰਿਆ ਤਾਂ ਆਪਾਂ ਨੇ, ਜਦ ਵੀ ਗਿੱਲੇ ਜਿਹੇ 'ਚ ਕਰ ਹੋਇਆ, ਮਿੱਟੀ ਪੂਰੀ ਖਿੱਚ ਨਹੀਂ ਹੋਈ ਤੀ, ਫਿਰ ਵੀ ਸੈੱਟ ਜਿਹਾ ਹੋ ਗਿਆ। ਤਾਂ ਹੁਣ ਫੇਰ ਦੁਬਾਰੇ ਉੱਚਾ ਉਹੀ ਚੀਜ਼ ਚਮਕੀ ਜਾਂਦੀ ਸੀ। ਬਾਕੀ ਹੁਣ ਉੱਥੇ ਦੇ ਪ੍ਰਗਟ ਵੀਰ ਦੇ ਗਿਆ ਦਿੱਲੀ ਇਹਨਾਂ ਦੇ ਹੱਛ ਵੀਰ, ਤੇ ਫਿਰ ਮੈਂ ਰੋਟੀ ਰੂਟੀ ਖਾ ਕੇ ਹੁਣ ਇੱਧਰ ਆਇਆ ਮੋਟਰ 'ਤੇ। ਬਾਕੀ ਉਹ ਪਨੀਰੀ ਦਾ ਪਾਣੀ ਕੱਢਿਆ ਤਾਂ ਪਾਣੀ ਪਾ ਕੇ ਹਰਿਆਈ ਮਾਰਨ ਲੱਗ ਗਈ ਉਹਦੇ। ਬਾਕੀ ਇਹਦੇ 'ਚ ਰੇਹ ਮਾਰਦੀ ਉਰੇ ਚੱਲ ਨਹੀਂ ਰਹੀ ਉੱਕਣਾ, ਪਨੀਰੀ ਉੱਠਦੀ ਨਹੀਂ ਹੈਗੀ। ਤੇ ਇਹ 'ਚ ਕੱਖ ਬਹੁਤ ਆ, ਜਿਹੜੀ ਕਿੱਲੇ ਖੰਡ ਦੀ ਹੁੰਦੀ ਆ, ਇਹ ਲਾ ਦੇਣੀ ਆਪਾਂ ਨੇ ਲੈ ਕੇ। ਬਾਕੀ ਆਪਣਾ ਉਹ 26 ਨੇ ਸਾਰ ਦੇਣਾ, ਇੱਧਰ ਦੂਈ ਹੈਗੀ ਇਹਦੇ। ਬਾਕੀ ਬਈ ਹੁਣ ਚੱਲਦੇ ਆ ਉੱਧਰ ਮੂੰਗੀ ਵੱਲ, ਗੇੜਾ ਮਾਰ ਕੇ ਆਉਂਦੇ, ਨਾਲੇ ਸੈਲਰ ਵੱਲ ਜਾ ਨਹੀਂ ਹੋਇਆ। ਤੇ ਇੱਧਰ ਆ ਜੇ ਤੇ ਫਿਰ ਆ ਕੇ ਦਵਾਈ ਪਾਉਣੀ ਆ ਉਹਦੇ 'ਚ। ਇੱਕ ਵਾਰੀ ਉਹ ਖੇਤ ਦੇਖ ਆਈਏ, ਉਹਨੂੰ ਵੀ ਵਾਹ ਦਈਏ, ਜੇ ਰਸਤਾ ਹੋਇਆ ਨਾ ਜਾਣ ਜੂਣ ਨੂੰ, ਤਾਂ ਉਹਨੂੰ ਵਾਹ ਕੇ ਤਿਆਰ ਕਰੀਏ। ਉਹਦੇ 'ਚ ਤਾਂ ਲੱਗਦੀ ਕਰਦੀ ਆਪਾਂ ਜੀਰੀ, ਬਾਕੀ ਬਾਅਦ 'ਚ ਦੇਖੀ ਜਾਵਾਂਗੇ ਜਿਵੇਂ ਹੋਊਗਾ। ਤੇ ਚੱਲਦੇ ਆ, ਬਾਕੀ ਫਿਰ ਤੁਹਾਨੂੰ ਮੂੰਗੀ ਵੀ ਦਿਖਾਉਂਦੇ ਆ ਅੱਜ। ਲਓ ਵੀ ਆਹ ਮੂੰਗੀ ਆਪਣੀ ਤੇ ਕੱਖ ਵਿੱਚ ਬਹੁਤ ਨਿਕਲਿਆ ਆਇਆ ਹੁਣ ਮੀਂਹ ਕਰਕੇ ਨਾ। ਬਾਕੀ ਹੁਣ ਦੇਖਦੇ ਆ ਨਾ ਵੀ ਫਲੀ ਤਾਂ ਪਈ ਵੀ ਆ ਵਧੀਆ। ਬਾਕੀ ਹਜੇ ਪੱਕ ਰਹੀ ਆ ਵਿੱਚ। ਦਾਣਾ ਦੂਣਾ ਬਹੁਤ ਮੋਟਾ ਹੈ।
ਬਾਕੀ ਹੁਣ ਦੇਖਦੇ ਆ ਕਿੰਨੇ ਕੁ ਦਿਨ ਲੈਂਦੀ ਆ ਇਹ, ਉਹਦੇ ਬਾਅਦ ਵੱਢਦੇ ਆ ਫਿਰ ਇਹਨੂੰ। ਵਢਾ ਕੇ ਉਹਦੇ ਨਾਲ ਕੱਢਣੀ ਪੈਣੀ ਆ ਥ੍ਰੈਸ਼ਰ ਨਾਲ, ਕੱਖ ਬਹੁਤ ਆ, ਮਸ਼ੀਨ ਚੱਲਣੀ ਨਹੀਂ। ਸਪਰੇਅ ਕਰ ਦੇਣੀ ਹਜੇ ਵੀ 40 ਕੁ ਪਰਸੈਂਟ ਪੱਕ ਜਾਵੇ, ਫਿਰ ਸਪਰੇਅ ਕਰਾਂਗੇ। ਇਹ ਦੇਖੋ ਜੀ, ਇੱਧਰ ਵੀ ਪੱਕੀ ਵੀ ਆ। ਜਿਵੇਂ ਆਹ ਇਹੋ ਜਿਹੀ ਤੀ ਸਾਰੇ ਖੇਤ 'ਚ ਆਪਣੀ ਮੂੰਗੀ ਹੁਣ। ਉਹ ਪਰਲੀ ਸਾਈਡ ਜਾ ਕੱਖ ਜਿਹਾ ਬਹੁਤ ਹੋ ਗਿਆ ਗੱਭੇ ਜਿਹੇ ਨੂੰ, ਬੂਟੀ ਜੀ। ਚਲੋ ਬਾਕੀ ਹੁਣ ਬਣ ਲਵੇ ਐਨ ਪੂਰੀ, ਫੇਰ ਕਰਦੇ ਆਪਾਂ ਇਹਦੇ ਪਰ ਸਪਰੇਅ। ਉਹੀ ਆਪਣੇ ਕੋਲ ਤਾਂ ਜੋ ਕੱਖ ਦੇ ਹਿਸਾਬ ਨਾਲ ਬਈ, ਜਿਹੜੇ ਕੱਖ ਆ ਜਿਹੜੇ ਹਿਸਾਬ ਨਾਲ ਹੈ ਨਾ, 3 ਕੁ 4 ਕੁਇੰਟਲ ਵੀ ਹੋ ਗਈ ਆਪਣੇ ਕੋਲ ਵਾਧੂ ਆ। ਬਾਕੀ ਆਪਾਂ ਦੇਖਦੇ ਹਾਂ ਹੁਣ ਕਿੰਨੀ ਕੁ ਹੁੰਦੀ ਆ। ਤੇ ਉਹ ਪਰਾਂ ਵਾਲੇ ਖੇਤ ਨੂੰ ਰਸਤਾ ਤਾਂ ਹਜੇ ਕੋਈ ਵੀ ਨਹੀਂ ਲੱਗਦਾ ਲੋਟ ਜੇ। ਜੇ ਹੁਣ ਮੂੰਗੀ ਜਿਹਨੂੰ ਕੱਢਦੇ, ਮੂੰਗੀ ਬਹੁਤ ਖਰਾਬ ਹੋਣੀ ਆ। ਹੁਣ ਖਾਸਾ ਪੱਕ ਗਏ ਆ। ਦੇਖਦੇ ਹਾਂ ਹਜੇ 2-4 ਦਿਨ ਰੁਕ ਕੇ ਵਾਹ ਦਿੰਦੇ ਆ, ਦੇਖ ਕੇ ਲੋਟ ਜਿਹਾ ਕਰਕੇ, ਜਾਂ ਫਿਰ ਉਹ ਪਰਲੀ ਸਾਈਡ ਆਪਾਂ ਨੇ ਫਾਂਟ ਲਵਾ ਦੇਣੀ ਉਹਦੇ ਮੰਜਾ ਤੇ ਵਢਵਾ ਦਾਂਗੇ। ਉੱਧਰ ਪੱਕੀ ਵੀ ਥੋੜ੍ਹੀ ਜ਼ਿਆਦਾ, ਜੰਮ ਪਹਿਲਾਂ ਤਾਂ ਉਹਦਾ ਉੱਧਰ ਗਿੱਲ ਮੁੱਕ ਦੇਖ ਕੇ ਉਸ ਹਿਸਾਬ ਨਾਲ ਆਪਾਂ ਸਪਰੇਅ ਕਰਕੇ ਨਾ ਉਹ ਇੱਕ ਫਾਂਟ ਆਪਾਂ ਲਵਾ ਦਾਂਗੇ। ਨਾਲੇ ਫਿਰ ਦੇਖ ਲਵਾਂਗੇ ਵੀ ਕਿਵੇਂ ਦਾ ਸਪਰੇਅ ਦੇ ਬਾਅਦ ਹੋਰ ਰਿਜ਼ਲਟ ਹੀ ਰਹਿੰਦਾ। ਸਪਰੇਅ ਦਾ ਵੀ ਵੈਸੇ 4-5 ਕੁ ਦਿਨ ਬਾਅਦ ਅਸਰ ਹੁੰਦਾ ਪੂਰਾ। ਤੇ ਬਾਕੀ ਹੁਣ ਜੱਗੇ ਉਹਨਾਂ ਨੇ ਵੀ ਇੱਧਰ ਹਜੇ ਲਾਉਣੀ ਆ ਜੀਰੀ, ਇਹਨਾਂ ਨੇ ਵੀ ਮੋਟਰ ਚਲਾਉਣੀ। ਮੈਨੂੰ ਆਇਆ ਵੀ ਚੱਲ ਵਿਹਲੀ ਖੜੀ ਆ ਹੁਣ, ਵੀ ਉਹ ਭਰ ਕੇ ਆਪਾਂ ਕੱਦੂ ਕਰ ਦਈਏ। ਇੱਧਰ ਬਾਜਰਾ ਖੜਾ, ਨਹੀਂ ਤਾਂ ਬਾਜਰੇ 'ਚ ਨੂੰ ਇੱਥੇ ਵੀ ਖਾਸਾ ਖਰਾਬ ਹੋ ਜਾਣਾ। ਵੀ ਆਹ ਸਾਈਡ ਆਪਾਂ ਫਾਂਟ ਜੀ ਲਵਾ ਦਾਂਗੇ ਸਪਰੇਅ ਕਰਕੇ। ਬਾਕੀ ਚੱਲਦੇ ਆ ਉੱਥੇ, ਅੱਛ ਵੀ ਲੱਗਿਆ ਪਿਆ। ਪਹਿਲਾਂ ਉੱਧਰ ਸੈਲਰ ਵੱਲ ਗੇੜਾ ਮਾਰ ਆਈਏ, ਫਿਰ ਚੱਲਦੇ ਆ ਅੱਛ ਵੀਰ ਕੋਲ ਵੀ, ਫੋਨ ਆਇਆ ਤਾ ਉਹਦਾ।
ਗੱਡੀ ਨਾਲ ਤੇ ਲਿਆ ਦਾ ਮੈਂ ਬੀਜ।
ਪਹੁੰਚ ਗਈਆਂ ਸੰਗਤਾਂ।
ਸਤਿ ਸ਼੍ਰੀ ਅਕਾਲ ਜੀ। ਆਹ ਚਾਰ ਮੇੜੇ ਹੋਰ ਆ ਜਿਹੜੇ ਮੂਹਰੇ ਦਿਖਦੇ ਆ ਜਿਹਦੇ ਅੱਖਾਂ।
ਇਹ ਗੰਨਾ ਲੱਕੜ ਜਾ ਵਾ।
ਲੱਕੜ ਹੀ ਉਹ ਬੱਗਾ ਜਿਹਾ।
ਫੱਤੀ ਆ।
ਸੱਤੀ ਤਾਂ ਹੈ ਆ, ਚਾਰ ਮੇੜੇ ਆਉਂਦੇ ਆ।
ਚੱਲ ਚੱਲ
ਚਾਰ ਲਾਈਨਾਂ ਕਿ ਮੇੜੇ?
ਤੂੰ ਹੋ ਮੁਰੇ।
ਮੇੜੇ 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 ਮੂਰੇ ਮੂਰੇ ਆਹ
ਆ ਚਾਰ ਮੇੜੇ, ਚਾਰ ਲਾਈਨਾਂ ਨਹੀਂ ਹੈਗੀ, ਚਾਰ ਮੇੜੇ ਹੀ ਆ ਮੂਹਰੇ, ਇੱਕ ਵਿੱਚ ਰੋ ਨਹੀਂ ਤੇ ਆਹ ਆਹੀ ਆ ਬਸ ਇੱਥੇ ਹੀ ਆਹ ਇੰਨੇ ਕ।
ਆਉਰੀ ਉਰੀ।
ਲਓ ਬਾਈ, ਮਾਰੋ ਨਿਗਾ ਗੰਨੇ ਨੂੰ। ਕਿਹੜਾ ਬੀਜ ਹੈ ਇਹ ਚਾਚੇ? ਨਾ ਉਹ 85 ਹੈਂ?
95 95 ਆ।
ਉਰੇ ਆ।
ਕਹਿੰਦਾ ਬੈਣਾ ਵੀ ਡਰਦੀਆਂ ਚਾਚੇ, ਗੰਨੇ 'ਚ ਨਹੀਂ ਵੜਦੀਆਂ। ਲਓ ਬਾਈ, ਦੇਖ ਲਓ 95 ਦਾ ਜੰਗਲੇ ਬਣਾ ਛੱਡਿਆ ਚਾਚੇ ਇਹਨਾਂ ਨੇ।
ਪੂਰਾ ਗੰਨਾ ਕੰਮ ਦਾ ਥੋੜਾ ਜਿਹੜਾ 85 85 ਹੈ।
ਹਾਂ,
ਉਹ ਥੋੜਾ ਜਿਹਾ ਤੈਨੂੰ ਪਤਾ ਉਹ ਲੇਟ ਹੁੰਦਾ, ਕੱਦ ਘੱਟ ਕੱਢਦਾ ਉਹ, ਸਮਝਿਆ?
ਉਹ ਹਾਂ, ਉਹ ਬਾਅਦ ਚੋਂ ਕਰਦਾ।
ਗੰਨਾ ਬਾਹਰ ਦਾ ਵਾਧਾ ਪੂਰਾ ਪ੍ਰਸਾਦ ਹੁਣ ਪੂਰਾ ਲੱਗੂਗਾ।
ਇਹਨੇ ਹੁਣ ਜ਼ੋਰ ਮਾਰਨਾ।
ਆ ਦੇਖ, ਆ ਬਹਿਣਾ ਬਹੁਤ ਆ ਉਰੇ ਵੀ।
ਇਹ ਹੁਣ ਸਾਈਡਾਂ ਨੂੰ ਲੰਘਦੀਆਂ।
ਇਹ ਸਾਈਡਾਂ ਲਾ ਦੇ, ਵਿੱਚ ਨਹੀਂ ਵੜਨ ਦੇਣਾ ਇਹ। ਇੱਥੇ ਲੱਗੂਗਾ। ਆਹ ਦੇਖਦਾ ਬੱਟਾ, ਇਹ ਰਾਤ ਨੂੰ ਘੁੰਮੀ ਜਾ।
ਹਾਂ
ਹਾਂ,
ਆਹ
ਤਾਂ ਸੁੱਕੂ ਜਾਏ ਤਾਂ
ਉਹ ਪਈ ਆ ਪਰਾਂ 85 ਹੈ।
ਆ 85 ਆ, ਕੱਦ ਕੱਢ ਗਿਆ ਪੰਮੇ ਪੂਰਾ ਵੀ,
85 ਤੇਰਾ ਸਾਰੇ ਨਾਲੋਂ ਵੱਧ ਨਿਕਲੂਗਾ ਇਹ।
ਸਭ ਤੋਂ ਵੱਧ ਨਿਕਲਣਾ ਇਹਨੇ। ਲੈ ਦੇਖ, ਆ ਮੀਂਹ ਨੇ ਬਣਾਇਆ ਗੰਨਾ ਹੁਣ।
ਹਾਂ
ਵੀ 85 ਆ, ਉਹ ਗਾਹਾਂ 95 ਹੋ ਗਿਆ ਉਧਰ ਨੂੰ।
ਠੀਕ ਹੈ
ਭਾਈ, 95 ਦਾ ਇੱਕ ਆ ਬਾਈ ਮੰਮੇ, ਜਿਕਣਾ ਨਾ ਲੇਜ਼ਰ ਫੇਰਿਆ ਹੁੰਦਾ ਐ, ਬਰਾਬਰ ਹੀ ਜਾਂਦਾ ਇਹ ਸਾਰਾ।
ਗੰਨੇ ਸਾਰੇ ਬਰਾਬਰ ਆ।
ਨਾ ਗੰਨਾ ਆ ਵੀ ਠੀਕ ਹੈ ਇਹਨੂੰ।
ਨਹੀਂ ਫਿਰ ਵੀ ਵਿਕਣਾ ਆਹ ਮਾੜੀ ਮੋਟੀ ਤੱਕੀ ਉਹ ਨਹੀਂ ਆਏ ਰੱਖਦਾ ਮਾੜੀ ਜਿਹੀ ਵੀ।
ਹਾਂ ਪੰਮੇ, ਪਰਸੋਂ ਚੌਥੇ ਦਾ ਬਹੁਤ ਫਰਕ ਪੈ ਗਿਆ ਇਹਨੂੰ ਮੀਂਹ ਤੇ ਬਾਅਦ।
ਉਹ ਬਾਈ ਰੋਜ਼ੇ ਫਰਕ ਪੈਣਾ।
ਦਿਨ ਪਰ ਦਿਨ ਵਧਣਾ ਹੀ ਆ ਹੁਣ ਕੰਮ।
ਇਹ ਸਾਲਾ ਸੂੰਦਾ ਬਹੁਤ ਹੈ,
ਦੇਖ ਤਾਂ ਸਹੀ ਆ,
ਹਾਂ,
ਇਹਦਾ ਆਹ ਰਿਕਾਰਡ ਹੈ।
ਥੱਬੇ ਬਣੇ ਪਏ ਆ। ਆਹ ਦੇਖ ਕਿੰਨਾ ਸੂਆ ਵਾ, ਆਹ ਦਿਖਾ ਦੇ ਮੇੜਾ।
ਠੀਕ ਆ ਗੰਨਾ,
ਗੰਨਾ ਟੌਪ ਦਾ ਭਾਈ।
ਠੀਕ ਆ ਪੰਮੇ, ਪਸੰਦ ਆ ਗੰਨਾ ਸਾਡਾ।
ਪਸੰਦ ਪਰਸੋਂ ਦੇਖ ਕੇ ਤਾਂ ਗਏ, ਪਾਸ ਕਰਕੇ ਤਾਂ ਗਏ, ਹਰੇਕ ਤੇ ਜਮਾਈ ਪਈ ਆ।
ਡਾਈ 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 ਯਾਰ,
ਨਹੀਂ ਨਹੀਂ, ਇੰਨਾ ਨਹੀਂ ਰੇ ਪਾਇਆ ਇਹਦੇ ਚ ਮੈਂ।
ਆ ਹਰਾ ਹਰਾ ਹੋ ਕੇ ਕਿਆ ਉੱਲੀ ਐ।
ਇਹ ਲੱਗਣਾ ਹੀ ਆ ਜਦ ਤੱਕ ਮਿਲ ਨਹੀਂ ਜਾਂਦਾ, ਜਦ ਤੱਕ ਲੱਗਣਾ ਇਹ।
ਡਾਈ ਹੀ ਆ ਇਹ।
ਇੱਕ ਵਾਰ ਇਹ ਟੀਕਾ ਲਾਤਾ ਬਸ ਵੀ ਮੁੜ ਕੇ ਨਹੀਂ ਆ ਹੋਣਾ।
ਇਹ ਇੱਕ ਵਾਰੀ ਰੱਖਤਾ ਹੈ ਵੀ ਹੁਣ ਨਹੀਂ ਭਾਈ, ਹੁਣ ਜੀਰੀ ਵੱਲ ਦੇਖਣਾ।
ਆ ਵੀ ਬੰਮੇ ਬਾਈ ਕੱਦ ਪੂਰਾ ਕੱਢਣ ਲੱਗ ਗਿਆ ਗੰਨਾ ਹੁਣ, ਹਨਾ।
ਕੋਟਾ ਕੱਦ ਦਾ, ਹਾਂ ਕੱਦ ਬਹੁਤ ਆ 95 ਦਾ।
ਬਟਾਕੋ ਬਟੂਕੋ ਪਾਤੀ ਸੀ।
ਬਟਾਕੋ ਪਾਈ ਉਰੇ, ਬਟਾਕੋ ਪਾਤੀ ਉਰੇ।
ਇੱਕ ਮੈਂ ਹੋਰ ਦੇਖਿਆ ਪੰਮੇ, ਜਿਹੜਾ ਆਪਣਾ 18 ਗੰਨਾ ਏ, 18 ਦਾ ਪੱਤਾ ਉੱਪਰ ਦੇ ਨਾ ਆਹ ਕੁੰਬਲ ਦੀ ਥੋੜੀ ਹੋਰ ਲੋਟ ਲੱਗੀ ਜਾਂਦੀ ਆ,
ਉਹ ਉਹਦੇ ਕਰਕੇ ਹੋਈ ਵੀ ਆ ਥੋੜੀ ਜੀ, ਮੌਸਮ ਕਰਕੇ ਹੋ ਜਾਣਾ ਠੀਕ।
ਉਹ ਥੋੜੀ ਸੁੱਕੀ ਸੁੱਕੀ ਜਿਹੀ ਲੱਗੀ ਜਾਂਦੀ ਆ, ਇੰਨੀ ਕੁ ਚੀਜ਼ ਉੱਪਰਲੀ।
ਆ ਮੁੱਛ ਜੀ ਉੱਪਰਲੀ ਉਹ ਬਸ।
ਮੇਰੇ 95 ਨੂੰ ਆ ਥੋੜੀ ਥੋੜੀ ਇੱਕਣਾ ਬਾਈ।
ਹੈਗੀ ਹੈ, ਗਰਮੀ ਕਰਕੇ।
ਇਹ ਗਰਮੀ ਕਰਕੇ ਹੀ ਆ।
ਸੈੱਟ ਆ ਦੇਖ।
ਆ ਹੋ ਗਿਆ ਠੀਕ।
ਉਹ ਦੇਖ ਲੈ, ਆਪਾਂ ਨੂੰ 18 ਉੱਪਰ ਨੂੰ ਦਿਖਦਾ ਇਹਦੇ, ਉਹ ਖੜਾ ਪਿੱਛੇ।
ਉਹ ਅੱਛਾ, ਉਧਰ 18 ਵੀ ਲਾਇਆ ਪਿਆ, ਬੀਜ ਛੱਡਿਆ ਨਹੀਂ ਕੋਈ।
1.5 ਕਿੱਲਾ 18 ਦਾ।
ਅੱਛਾ, ਹੁਣ ਕਿਹੜਾ ਕਿਹੜਾ ਥੋਤੇ ਬੀਜ ਲਈ ਜਾਵੇ ਪਹਿਲਾਂ?
ਹੁਣ ਕੋਈ ਬੀਜ ਗਾਹਾਂ ਨੂੰ ਬਾਕੀ ਸਾਨੂੰ ਬੀਜ ਨਹੀਂ ਮਿਲਣਾ ਬਾ।
ਯਾਰ ਕਹਿੰਦੇ ਹੀ ਹੁੰਦਾ ਚਾਚੇ।
ਜਵਾਬ ਦੇਤਾ ਵੀਡੀਓ ਵਿੱਚ, ਸੁਣ ਲਿਆ।
ਹਾਂ ਬਾਈ, ਗਾਹਾਂ ਨੂੰ ਵੀਡੀਓ ਦੇਖ ਲਿਓ।
ਅੱਗੇ ਸਾਨੂੰ ਵੀਡੀਓ ਹਾਂ ਕਰ ਬੈਠਾ ਨਾ, 2 ਸਾਲ ਇਹਨੂੰ ਗਾਲਾਂ ਪਈ ਗਈਆਂ। ਮੈਨੂੰ ਯਾਰ ਤਿੰਦੇ ਨੂੰ ਹਾਂ ਕਰ ਬੈਠਿਆ ਤਾਂ ਇਹ।
ਨਹੀਂ, ਪਹਿਲਾਂ ਇਹਨੇ 38 ਨੂੰ ਦਿੱਤਾ ਮੈਨੂੰ।
ਸਾਰਿਆਂ ਨੂੰ ਬੀਜ ਦੇ ਦਿੱਤਾ ਆਪਣਾ, ਹੁਣ ਗਾਹਾਂ ਲਈ ਜਾਇਓ ਜਿਹਤੇ ਲੈਣਾ।
ਉਹ ਅੱਜ ਤਾਂ ਲੈਣਾ ਨਹੀਂ ਹੁਣ, ਇਹ ਬੀਜੇ ਲਈ ਜਾਣੇ, ਸਾਰੀ ਉਮਰ ਬੀਜੇ ਚ ਲੰਘ ਜੂਗੀ ਪੰਮੇ ਬਾਈ। ਉਹ ਪੰਮੇ ਬਾਈ।
ਅਸੀਂ ਤਾਂ ਹੋਰ ਵਧਾ ਲੈਣਾ ਗੰਨਾ ਗਾਹਾਂ ਨੂੰ।
ਪਹਿਲਾਂ ਮੈਨੂੰ ਕਹਿੰਦਾ ਬਈ 38 ਲੈ ਲੈ, 38 ਬਹੁਤ ਸੋਹਣਾ। ਮੈਂ ਕਿਹਾ ਚੱਲ ਠੀਕ ਆ।
ਕਰ ਲੈਣੇ ਹੌਲੀ ਹੌਲੀ।
ਕਿੰਨੇ?
10 ਕਿੱਲੇ।
ਇਹਦਾ ਕਿਹੜਾ ਨਹੀਂ ਫਟਾਰਾ ਹੈਗਾ।
ਇਹਦਾ ਵੀ
ਪੂਰਾ ਹੈ, ਪੂਰਾ ਫਟਾਰਾ ਇਹਦਾ।
ਬਹੁਤ ਫਟਾਰਾ ਹੈਗਾ।
95 ਦਾ ਵੀ ਬਹੁਤ ਆ।
ਜਿਹੜਾ ਭਰਿਆ ਦਾ ਪਿਆ, ਮੋਟਾ ਬਹੁਤ ਹੋ ਜਾਣਾ ਇਹਨੇ।
ਇੱਥੇ ਰਹੀ।
ਇੱਥੇ ਤੱਕ ਆਹ ਆਹ 95।
ਇੱਥੇ ਆ 95 ਹੈ, ਇਹਦੇ ਕਹਾਂ ਅੱਜ ਤੇਰਾ ਉਹ।
ਚਾਚੇ ਖੜੀ ਕੋਲ ਖੜੀ, ਕੱਦ ਦੇਖੀ ਤਾਂ ਕਿੱਡਾ ਹੈਗਾ।
ਦੀ ਐਵਰੇਜ ਲਾਈ।
ਪੰਮੇ ਬਾਈ, ਦੇਖੀ ਕੱਦ ਕਿੱਡਾ ਹੈਗਾ।
ਕੱਦ ਦਾ ਪੰਮੇ ਜਿੱਡਾ ਹੋ ਗਿਆ।
ਹੈਂ?
ਹੋ ਗਿਆ ਪੰਮੇ ਜਿੱਡਾ। ਹਲੇ ਤਾਂ ਵਧਣਾ ਯਾਰ, ਹਲੇ ਟਾਈਮ ਕਿਹੜਾ ਹੋਇਆ ਇਹਨੂੰ?
ਆਹੋ, ਟਾਈਮ ਤਾਂ ਕੁਛ ਨਹੀਂ ਅਜੇ।
ਕੰਮ ਚੱਲਣਾ ਏ, ਹਲੇ ਤਾਂ ਬਰਸਾਤ ਲੱਗਣੀ ਇਹਦੇ ਪਰ।
ਵੀ ਝੱਲੀਆਂ ਨਾਲ ਉੱਪਰ ਜਾਊ ਇਹ।
ਉਹ ਗੰਨਾ ਬਹੁਤ ਤਕੜਾ ਏ।
ਉਹ ਮੂੰਢਾ ਬਾਈ ਉਹ।
ਨਹੀਂ ਨਹੀਂ, ਦੂਏ ਦੀ ਗੱਲ ਕਰਦਾ ਜੇ।
ਹਮੇਸ਼ਾ ਗੰਨਾ।
ਚਾਚੇ ਜੀ, ਉਹਦੀ ਗੱਲ ਕਰਦਾ ਵੀ ਜਿਹੜਾ ਪਹਿਲਾਂ ਤਾਂ।
ਉਨਾ ਹੀ ਨਿਕਲੂਗਾ।
ਹੈਂ?
ਉਨਾ ਹੀ ਨਿਕਲੂਗਾ। ਉਹ ਮੁੰਡਾ ਜ਼ਿਆਦਾ ਨਿਕਲੂਗਾ ਹੁਣ।
ਉਹ ਡਾਕਰ ਆ ਜ਼ਮੀਨ।
ਹਾਂ।
ਫਰਕ ਆ।
ਡਾਕਰ ਜ਼ਮੀਨ ਦਾ ਹਮੇਸ਼ਾ ਵਜਨ ਦਾ ਫਰਕ।
ਵਜਨ ਤੇ ਦੱਬ ਦਿੰਦੀ ਆ ਉਹ। ਇਹ ਹੈਗੀ ਰੇਸਲੀ।
ਠੀਕ ਆ।
ਡਾਕਰ ਜ਼ਮੀਨ ਦੀ ਜਾਨ ਜ਼ਿਆਦਾ ਹੁੰਦੀ ਆ।
ਠੀਕ ਆ ਬਾਈ ਜੀ।
ਮੈਂ ਜਾਨ ਤਾਂ ਇਹਦੇ 'ਚ ਵੀ ਬਹੁਤ ਪਾਈ ਤੀ ਮੈਂ।
ਤੇਰੇ ਪਾਉਣ ਕੇ ਥੋੜੀ ਜਾਨ ਆਉਣੀ।
ਮੈਂ ਤੈਨੂੰ ਦੱਸਤਾ ਬਸ, ਤੇਰੇ ਰਿਕਾਰਡ ਤੋੜ ਦੇਣਾ ਮੈਂ, ਦੇਖ ਲਈ।
ਜਾਂ ਹੁਣ ਉਹਦੇ ਬਰੀਕ ਬਰੀਕ ਕੱਖ ਜੰਮਣਾ ਹੈ ਨਹੀਂ ਤੇ ਹੁਣ ਜਦੇ ਸਪਰੇਅ ਦੇ ਪਰ।
ਜੈ ਸਪਰੇ।
ਸਾਫ ਆ ਬੰਮੇ, ਦੇਖ ਮੋਟਰ ਸਾਫ ਆ, ਇੱਥੇ ਜਿੰਦਾ ਮਰਜੀ ਬੰਦਾ ਨੇ ਇਸ ਪਾਣੀ ਛੱਡਣਾ ਛੱਡ ਲਾ, ਗੇੜਾ ਮਾਰਨ ਗੇੜਾ ਆਉਣਾ ਗੇੜਾ ਮਾਰ ਲਾ, ਖੱਬਲ ਮਾਹਲਾ ਹੀ ਕਾਣ ਤੋਂ ਆਉਂਦੀ।
ਖੱਬਲ।
ਯਾਰ ਆਪੂ ਸਹੀ ਇਹਨੂੰ ਕੱਲ।
ਉਹ ਮੈਂ ਕਿਹਾ ਤਾਂ ਕਹਿੰਦੇ ਨੂੰ, ਕਹਿੰਦਾ ਸੁੱਕੇ ਤੇ ਲਾਉਂਗਾ, ਹੁਣ ਸੁੱਕੇ ਨਹੀਂ।
ਉਹ ਜੜਾਂ ਵੀ ਉਹਦੀ
ਮੈਨੂੰ ਪੰਡ ਪਾ ਕੇ ਉੱਧਰ ਸੁੱਟ ਦੂੰਗੇ।
ਚੱਲੀਏ ਜੀ ਫਿਰ ਉੱਧਰ ਵੀ ਮਾਰ ਕੇ ਆਉਣਾ ਕਿਹੜਾ ਹੈ ਕਿ ਨਹੀਂ?
ਹੁਣ ਕਿਆ ਮੋਟਰ ਤੁਸੀਂ ਹੁਣ ਰਹਿਣੇ ਦੋ ਯਾਰ ਹੁਣ।
ਚੱਲ ਫਿਰ ਪਿੰਡ ਨੂੰ ਚੱਲੀਏ।
ਹੁਣ ਤਾਂ ਪਿੰਡ ਨੂੰ ਜਾਣਾ ਹੈ।
ਹਾਂ, ਟਾਈਮ ਹੋ ਗਿਆ।
ਚਲਾਉਂਗੇ, ਨਾਲੇ ਪੈਪ ਨਵਾਂ ਲੈਣਾ ਆਪਾਂ ਨੇ 10 ਫੁੱਟ ਦਾ, ਉਹ ਪੈਪ ਫਟੀ ਜਾਂਦਾ ਯਾਰ ਉੱਥੇ।
ਰਹਿਣ ਦੇ।
ਹਾਂ, ਕੱਲ ਨੂੰ ਇਹ ਚਲਾਉਂਗੇ, ਹੁਣ ਕਿਹੜੇ ਕੱਦੂ ਕਰਨਾ ਆਪਾਂ ਨੇ ਰਾਤ ਨੂੰ।
ਤੂੰ ਕਰਨਾ ਜਾਈ।
ਗੰਨਾ ਪੰਮੇ ਦਾ ਵੀ ਬਹੁਤ ਵਧੀਆ ਖੜਾ, 95 ਮੈਂ ਦੇਖ ਕੇ ਆਇਆ ਕੱਲ।
ਮੇਰੇ 95 ਪਰਲੇ ਪਾਸੇ ਬੂਟਿਆਂ ਨੇ ਵਿੱਘਾ ਮਾਰਤਾ।
ਹਾਂ।
ਬਾਈ ਫਿਰ ਉਹ ਸ਼ੌਰੇ ਕਰਕੇ ਆ।
ਸ਼ੌਰੇ ਦਾ ਬਹੁਤ ਫਰਕ ਆ। ਚਲੋ ਜੀ, ਠੀਕ ਆ ਬਾਕੀ।
ਚੰਗਾ, ਬਾਏ ਬਾਏ।
Bye bye.
ਸਤਿ ਸ਼੍ਰੀ ਅਕਾਲ ਜੀ।
ਸੁਰਖ ਗੁਲਾਬ ਹੋਵੇ, ਹਾਏ, ਕੋਈ ਸੁਰਖ ਗੁਲਾਬ ਹੋਵੇ, ਹੋ ਜਦੋਂ ਰੱਬ ਕੋਲ ਜਾਈਏ, ਇੱਕ ਉੱਥੇ ਵੀ ਪੰਜਾਬ ਹੋਵੇ। ਹਾਏ।